ਬਹੁਤ ਜ਼ਿਆਦਾ ਘੱਟ ਪੰਜਾਬੀ ਭੈਣ ਭਰਾ ਆਪਾਂ ਨੂੰ ਜਾਣਦੇ ਆ ਜਗਤਾਰ ਸਿੰਘ ਹਵਾਰਾ ਦੇ ਬਾਰੇ। ਜੇਕਰ ਗੱਲ ਕਰਦੇ ਆ ਬਹੁਤ ਜ਼ਿਆਦਾ ਫੇਮਸ ਪੰਜਾਬੀ ਸਿੰਗਰ ਅਰਜਨ ਢਿੱਲੋਂ ਦੀ ਜਾਂ ਫਿਰ ਚੀਮਾ ਬਾਈ, ਜਿਹਨੇ ਟਰੰਪ ਦੇ ਉੱਤੇ ਗਾਣਾ ਕੱਢਿਆ ਸੀ "ਕਿਹੜਾ ਰੋਕ ਲੂ ਅਮਰੀਕਾ ਦੇ ਵਿੱਚ ਵੜਨ ਤੋਂ", ਉਹਨਾਂ ਨੇ ਵੀ ਜਗਤਾਰ ਸਿੰਘ ਹਵਾਰਾ ਦਾ ਆਪਣੇ Song ਦੇ ਵਿੱਚ ਨਾਮ ਲਿਆ ਹੈ। ਕਿਉਂ ਲਿਆ ਹੈ? ਕਿਉਂਕਿ ਇਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਆਈਡਲ ਮੰਨੇ ਜਾਂਦੇ ਆ ਬਹੁਤ ਜ਼ਿਆਦਾ ਪੰਜਾਬੀ ਯੂਥ ਲਈ। ਜਿਹੜੇ ਲੋਕ ਇਹਨਾਂ ਨੂੰ ਜਾਣਦੇ ਆ, ਕਿਉਂ ਮੰਨੇ ਜਾਂਦੇ ਆ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਗਤਾਰ ਸਿੰਘ ਹਵਾਰਾ ਬਾਰੇ। ਇਸ ਵੀਡੀਓ ਦੇ ਵਿੱਚ ਕੁਝ ਇੰਪੋਰਟੈਂਟ ਤੱਥ ਜੋ ਪੰਜਾਬੀਆਂ ਨੂੰ ਹਜੇ ਤੱਕ ਪਤਾ ਹੀ ਨਹੀਂ ਹੈ, ਇੰਟਰਨੈਟ ਦੇ ਉੱਤੋਂ ਵੀ ਹਟਾ ਦਿੱਤੇ ਗਏ ਆ। ਇਹ ਇੱਕ ਉਹ ਇਨਸਾਨ ਆ ਜੋ 90 ਫੁੱਟ ਦੀ ਟਨਲ ਪੱਟ ਕੇ ਜੇਲ੍ਹ ਦੇ ਵਿੱਚੋਂ ਫਰਾਰ ਹੋ ਜਾਂਦਾ ਹੈ, ਪਰ ਬਾਅਦ ਦੇ ਵਿੱਚ ਕਿਉਂ ਫੜਿਆ ਜਾਂਦਾ ਹੈ, ਕਿਵੇਂ ਫੜਿਆ ਜਾਂਦਾ ਹੈ, ਕਿਉਂ ਇਸ ਨੂੰ ਜੇਲ੍ਹ ਹੋ ਗਈ, ਕਿਉਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਕਿਉਂ ਅੱਜ ਇਹਨਾਂ ਦੀ ਉਮਰ ਕੈਦ ਪੂਰੀ ਹੋ ਚੁੱਕੀ ਹੈ ਪਰ ਇਹਨਾਂ ਨੂੰ ਅੱਜ ਵੀ ਨਹੀਂ ਛੱਡਿਆ ਜਾ ਰਿਹਾ। ਸਾਰੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਬਟ ਇੱਕ ਛੋਟੀ ਜਿਹੀ ਬੇਨਤੀ ਹੈ, ਪੰਜਾਬ ਦੇ ਵਿੱਚ ਜੰਮੇ ਹੋ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਫੁੱਲ ਦੇਖਿਓ ਇਸ ਵੀਡੀਓ ਨੂੰ, ਪੇਜ ਨੂੰ ਫੋਲੋ ਕਰ ਲਿਓ ਉੱਪਰ, ਤੇ ਉਸ ਦੇ ਨਾਲ ਨਾਲ ਸ਼ੇਅਰ ਬਟਨ ਤੇ ਕਲਿੱਕ ਕਰਕੇ ਆਪਣੀ ਵੀਡੀਓ ਨੂੰ ਆਪਦੇ ਦੋਸਤਾਂ ਮਿੱਤਰਾਂ ਨਾਲ ਜਰੂਰ ਸ਼ੇਅਰ ਕਰਿਓ। ਖਾਸ ਕਰਕੇ ਆਪਦੀਆਂ ਧੀਆਂ ਨਾਲ, ਆਪਦੇ ਪੁੱਤਾਂ ਦੇ ਨਾਲ ਜਰੂਰ ਸ਼ੇਅਰ ਕਰਿਓ, ਕਿਉਂਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਜਗਤਾਰ ਸਿੰਘ ਹਵਾਰਾ ਕੌਣ ਸੀ, ਕਿਉਂਕਿ ਅੱਜ ਇਹਨਾਂ ਦੀ ਪੂਰੀ ਗੱਲਬਾਤ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਜੇਕਰ ਗੱਲ ਕਰਦੇ ਹਾਂ, ਜਗਤਾਰ ਸਿੰਘ ਹਵਾਰਾ ਕੋਈ ਗਰੀਬ ਘਰੋਂ ਨਹੀਂ ਸੀ। ਇਹਨਾਂ ਕੋਲੇ ਟੋਟਲ ਜੇਕਰ ਜ਼ਮੀਨ ਦੀ ਗੱਲ ਕਰਦੇ ਤਾਂ 50 ਕਿੱਲੇ ਤੋਂ ਵੱਧ ਇਹਨਾਂ ਕੋਲੇ ਜ਼ਮੀਨ ਸੀ ਤੇ 50 ਕਿੱਲਿਆਂ ਦਾ ਇਹ ਮਾਲਕ ਸੀ ਉਸ ਟਾਈਮ। ਜੇਕਰ ਆਪਾਂ ਗੱਲ ਕਰਦੇ ਹਾਂ, 1970 ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। 1970 ਦੇ ਅੰਦਰ ਜਨਮ ਹੋਣ ਤੋਂ ਬਾਅਦ ਹਰੇਕ ਮਾਂ ਪਿਓ ਦਾ ਸੁਪਨਾ ਹੁੰਦਾ ਹੈ, ਹਰੇਕ ਬੱਚੇ ਦਾ ਸੁਪਨਾ ਹੁੰਦਾ ਕਿ ਉਹ ਅੱਗੇ ਵਧੇ, ਤਰੱਕੀ ਕਰੇ। ਪਰ 14 ਸਾਲ ਦੀ ਉਮਰ ਹੋ ਜਾਂਦੀ ਹੈ ਇਹਨਾਂ ਦੀ। 14 ਸਾਲ ਦੀ ਉਮਰ ਦੇ ਵਿੱਚ ਸਭ ਤੋਂ ਪਹਿਲਾਂ ਇਹ ਸਿੱਖਾਂ ਦੇ ਉੱਤੇ ਹੁੰਦਾ ਹੋਇਆ ਤਸ਼ੱਦਦ ਦੇਖਦੇ ਆ, ਕਿਉਂਕਿ ਸਭ ਤੋਂ ਵੱਧ ਇਹਨਾਂ ਨੂੰ ਜਦੋਂ ਸ਼ੁਰੂ ਹੁੰਦਾ ਹੈ ਕੰਮ ਤਾਂ 1984, 1984 ਨਾ ਭੁੱਲਣ ਯੋਗ ਆ। ਇਹ ਆਪਾਂ ਸਾਰੇ ਹੀ ਜਾਣਦੇ ਕਿ 1984 ਦੇ ਵਿੱਚ ਕੀ ਕੁਝ ਹੋਇਆ ਸੀ। 1984 ਦੇ ਵਿੱਚ ਬਹੁਤ ਜ਼ਿਆਦਾ ਸਿੱਖਾਂ ਨੂੰ ਮਾਰਿਆ ਗਿਆ ਸੀ, ਸਿੱਖਾਂ ਦੇ ਉੱਤੇ ਹਮਲੇ ਹੋਏ ਸੀ ਤੇ 1984 ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੀ ਇਹ ਕਹਿੰਦੇ ਸ਼ਹੀਦ ਹੋ ਜਾਂਦੇ ਆ। ਇਸ ਤੋਂ ਇਲਾਵਾ ਸੋਨ ਮੰਦਰ, ਸੋਨ ਮੰਦਰ ਉੱਤੇ ਟੈਂਕਾਂ ਚਲਾਈਆਂ ਗਈਆਂ ਫੌਜਾਂ ਦੁਆਰਾ, ਤੋਪਾਂ ਚਲਾਈਆਂ ਗਈਆਂ, ਉਹਨਾਂ ਉੱਤੇ ਬੰਬਬਾਰੀ ਕੀਤੀ ਗਈ, ਜਿਸ ਨੂੰ ਦੇਖ ਕੇ ਜਗਤਾਰ ਸਿੰਘ ਹਵਾਰਾ ਦੇ ਮਨ ਦੇ ਵਿੱਚ ਕਹਿੰਦੇ ਕਾਫੀ ਗੁੱਸਾ ਆ ਜਾਂਦਾ ਤੇ ਕਾਫੀ ਇਹਦੇ ਮਨ ਨੂੰ ਠੇਸ ਪਹੁੰਚਦੀ ਹੈ ਕਿ ਸਾਡੇ ਪਵਿੱਤਰ ਸਥਾਨ ਜੋ ਅੰਮ੍ਰਿਤਸਰ ਦੇ ਵਿੱਚ ਆ, ਉਸ ਦੇ ਉੱਤੇ ਹਮਲਾ ਕੀਤਾ ਗਿਆ ਹੈ। ਕਿਸ ਦੁਆਰਾ? ਇੱਕ ਸਰਕਾਰ ਦੁਆਰਾ। ਕਿਸ ਦੁਆਰਾ ਕੀਤਾ ਗਿਆ? ਜੋ ਉੱਥੋਂ ਦੀ ਪੋਲੀਟੀਸ਼ੀਅਨ, ਇੱਕ ਮੇਨ ਲੀਡਰ ਸੀ ਕਾਂਗਰਸ ਦੀ। ਇਸ ਨੂੰ ਦੇਖ ਕੇ ਇਹਨਾਂ ਦੇ ਮਨ ਦੇ ਵਿੱਚ ਬੜਾ ਗੁੱਸਾ ਆਉਂਦਾ ਹੈ, ਬੜਾ ਮਤਲਬ ਕੰਟਰੋਲ ਨਹੀਂ ਕਰ ਪਾਉਂਦੇ ਕਿ ਸਾਡਾ ਸਿੱਖਾਂ ਦਾ ਉਹ ਪਵਿੱਤਰ ਸਥਾਨ ਹੈ ਜਿਸ ਦੇ ਉੱਤੇ ਹਮਲਾ ਕੀਤਾ ਗਿਆ ਹੈ। ਇਸ ਨੂੰ ਦੇਖਦੇ ਹੋਏ ਇਹਨਾਂ ਨੂੰ ਫਸਟ ਟਾਈਮ ਜਦੋਂ 1984 ਦਾ ਹਮਲਾ ਹੋ ਜਾਂਦਾ ਹੈ, 84 ਦਾ ਹਮਲਾ ਹੋ ਜਾਂਦਾ ਹੈ, ਇਸ ਤੋਂ ਬਾਅਦ ਇਹ ਖਾੜਕੂ ਜੋ ਇਹਨਾਂ ਦੇ ਪਿੰਡ ਦੇ, ਹਵਾਰਾ ਪਿੰਡ ਦੇ ਵਿੱਚ ਜਿਹੜੇ ਖਾੜਕੂ ਸਿੰਘ ਜਥੇਬੰਦੀਆਂ ਹੁੰਦੀਆਂ ਏ, ਉਹਨਾਂ ਨਾਲ ਜਾ ਕੇ ਆਪਣਾ ਹੱਥ ਮਿਲਾ ਲੈਂਦੇ ਆ, ਉਹਨਾਂ ਨਾਲ ਜਾ ਕੇ ਇਹ ਰਲ ਜਾਂਦੇ ਆ ਖਾੜਕੂ ਜਥੇਬੰਦੀਆਂ ਦੇ ਨਾਲ। ਤੇ ਉਸ ਤੋਂ ਬਾਅਦ ਪਹਿਲੀ ਵਾਰ ਇਹਨਾਂ ਨੂੰ ਜੇਲ੍ਹ ਹੁੰਦੀ ਆ, ਉਹ ਵੀ 2 ਸਾਲ ਦੀ। 2 ਸਾਲ ਦੀ ਇਹ ਜੇਲ੍ਹ ਦੇਖਦੇ ਆ 1988 ਦੇ ਵਿੱਚ। ਪਹਿਲੀ ਵਾਰ ਇਹਨਾਂ ਨੂੰ ਜਦੋਂ ਜੇਲ੍ਹ ਹੁੰਦੀ ਹੈ, 1988 ਦੇ ਵਿੱਚ ਹੁੰਦੀ ਆ, ਤਾਂ 2 ਸਾਲ ਦੀ ਇਹ ਜੇਲ੍ਹ ਹੋ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਦੁਆਰਾ ਇਹਨਾਂ ਉੱਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਜਾਂਦੇ ਆ, ਨਜਾਇਜ਼ ਇਹਨਾਂ ਨੂੰ ਬਹੁਤ ਜ਼ਿਆਦਾ ਕੁੱਟਿਆ ਜਾਂਦਾ ਹੈ। ਪਰ ਉਹ 1988 ਦਾ ਜਿਹੜਾ ਦੌਰ ਸੀਗਾ, ਉਸ ਦੇ ਵਿੱਚ ਬਰੀ ਹੋ ਜਾਂਦੇ ਆ, ਕਿਉਂਕਿ ਕੋਈ ਪ੍ਰੂਫ ਨਹੀਂ ਹੁੰਦਾ, ਨਾ ਹੀ ਉਦੋਂ ਇਹਨਾਂ ਨੇ ਕੋਈ ਇਹੋ ਜਿਹਾ ਕਤਲੇਆਮ ਜਾਂ ਕੋਈ ਕਾਂਡ ਕੀਤਾ ਹੁੰਦਾ ਹੈ, ਸਿਰਫ ਜਥੇਬੰਦੀ ਦੇ ਨਾਲ ਰਲੇ ਹੁੰਦੇ ਆ ਇਹ ਉਸ ਟਾਈਮ। ਪਰ ਜਦੋਂ ਇਹਨਾਂ ਉੱਤੇ ਇਹ ਚੀਜ਼ ਤਸ਼ੱਦਦ ਹੁੰਦੀ ਹੈ ਤੇ ਇਹ 2 ਸਾਲ ਲਈ ਬਰੀ ਹੋ ਜਾਂਦੇ। ਉਸ ਤੋਂ ਬਾਅਦ ਇਹ ਉੱਥੋਂ ਚੱਲਦੇ ਆ ਤੇ ਇਹ ਸ਼ਾਮਲ ਆ ਜਾਂਦੇ ਆ ਫਰੀਦਕੋਟ ਦੇ ਵਿੱਚ। ਫਰੀਦਕੋਟ ਬਾਬਾ ਫਰੀਦ ਦੀ ਨਗਰੀ ਆ, ਸ਼ਾਇਦ ਤੁਸੀਂ ਸਾਰੇ ਫੇਮਸ ਨਗਰੀ ਨੂੰ ਜਾਣਦੇ ਹੋਵੋਗੇ। ਫਰੀਦਕੋਟ ਦੇ ਵਿੱਚ ਆ ਜਾਂਦੇ ਆ ਤੇ ਇੱਥੇ ਆ ਕੇ ਚਾਰ ਵਾਰ ਇਹ ਨੈਸ਼ਨਲ ਅਵਾਰਡ ਖੇਡ ਚੁੱਕੇ ਆ। ਹੁਣ ਤੁਸੀਂ ਦੇਖੋ ਕਿ ਇੱਕ ਨੈਸ਼ਨਲ ਅਵਾਰਡ ਖੇਡਣਾ ਬਹੁਤ ਵੱਡੀ ਗੱਲ ਹੁੰਦੀ ਆ, ਪਰ ਇਹ ਚਾਰ ਨੈਸ਼ਨਲ ਅਵਾਰਡ ਖੇਡ ਚੁੱਕੇ ਆ। ਪਰ ਵਾਰ-ਵਾਰ ਇਹਨਾਂ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਸੀ, ਵਾਰ-ਵਾਰ ਇਹਨਾਂ ਨੂੰ ਪੁਲਿਸ ਕੁੱਟਦੀ ਸੀ, ਵਾਰ-ਵਾਰ ਪੁਲਿਸ ਇਹਨਾਂ ਉੱਤੇ ਤਸ਼ੱਦਦ ਕਰਦੀ ਸੀ। ਮਤਲਬ ਕਿ ਫਿਰ ਇਹ ਇੰਨਾ ਕੁ ਜ਼ਿਆਦਾ ਸਿਸਟਮ ਦੇ ਖਿਲਾਫ ਹੋ ਜਾਂਦੇ ਆ, ਮਤਲਬ ਇੰਨੇ ਕੁ ਪਰੇਸ਼ਾਨ ਹੋ ਗਏ ਕਿ ਵੀ ਮੈਂ ਨਜਾਇਜ਼ ਮੈਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ, ਨਜਾਇਜ਼ ਮੈਨੂੰ ਪੁਲਿਸ ਕੁੱਟਦੀ ਆ, ਨਜਾਇਜ਼ ਪੁਲਿਸ ਮੈਨੂੰ ਮਾਰਦੀ ਆ, ਮੇਰੇ ਘਰ ਦੇ ਪਰੇਸ਼ਾਨ ਹੁੰਦੇ ਆ, ਮੇਰੇ ਆਂਢ ਗੁਆਂਢ ਜੋ ਮੇਰੇ ਦੋਸਤ ਮਿੱਤਰ ਆ ਸਾਰੇ ਮੈਨੂੰ ਛੁਡਾਉਣ ਦੇ ਵਿੱਚ ਲੱਗੇ ਹੁੰਦੇ ਆ, ਪਰੇਸ਼ਾਨ ਹੁੰਦੇ ਆ। ਫਿਰ ਇਹ ਸਿਸਟਮ ਦੇ ਇੱਕਦਮ ਖਿਲਾਫ ਹੋ ਜਾਂਦੇ ਆ ਕਿ ਕਹਿੰਦੇ ਕਿ ਹੁਣ ਮੈਨੂੰ ਨਜਾਇਜ਼ ਤੰਗ ਪਰੇਸ਼ਾਨ ਤਾਂ ਕੀਤਾ ਜਾ ਰਿਹਾ ਹੈ, ਪਰ ਹੁਣ ਮੈਂ ਸਿਸਟਮ ਦੇ ਖਿਲਾਫ ਆ। ਫਿਰ then ਇਹ ਸਿਸਟਮ ਦੇ ਜਿਹੜੇ ਖਿਲਾਫ ਹੋ ਜਾਂਦੇ ਆ। ਉਸ ਤੋਂ ਬਾਅਦ ਸੰਨ 1991 ਦੇ ਅੰਦਰ ਇਹ ਅੰਡਰਗਰਾਉਂਡ ਹੋ ਜਾਂਦੇ ਆ। 1991 ਦੇ ਵਿੱਚ ਫਿਰ ਕਿਸੇ ਨੂੰ ਦਿਖਾਈ ਨਹੀਂ ਦਿੰਦੇ ਤੇ ਫਿਰ ਪਤਾ ਨਹੀਂ ਕਿੱਥੇ ਗਏ, ਕਿੱਧਰੋਂ ਆਉਂਦੇ ਸੀ, ਕਿੱਧਰ ਜਾਂਦੇ ਸੀ, ਫੈਮਿਲੀ ਨੂੰ ਵੀ ਨਹੀਂ ਪਤਾ ਹੁੰਦਾ ਸੀ 1991 ਦੇ ਅੰਦਰ। ਫਿਰ ਇਹਨਾਂ ਦੀ ਜਥੇਬੰਦੀ ਸੀ, ਸਿੱਖ ਜਥੇਬੰਦੀ ਦੇ ਜਿੰਨੇ ਵੀ ਪੁਲਿਸ ਆਫੀਸਰ ਸੀ, ਜਿਹੜੇ ਸਿਸਟਮ ਦੇ ਵਿੱਚ ਬਹੁਤ ਗਲਤ ਕੰਮ ਕਰਦੇ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਮੌਤ ਦੇ ਘਾਟ ਵੀ ਇਸ ਤਰੀਕੇ ਨਾਲ ਉਤਾਰਿਆ ਜਾਂਦਾ ਹੈ ਕਿ ਜਿਹੜੇ ਇਹਨਾਂ ਨੂੰ ਤੰਗ ਪਰੇਸ਼ਾਨ ਸੀ, ਜਿਹੜੇ ਪੁਲਿਸ ਵਾਲੇ ਸਿੱਖਾਂ ਨੂੰ ਮਾਰਦੇ ਸੀ ਆਪਦੀ ਹਾਈਪ ਲੈਣ ਵਾਸਤੇ, ਆਪ ਮਸ਼ਹੂਰ ਹੋਣ ਵਾਸਤੇ, ਇਹਨਾਂ ਨੇ 99 ਵਿੱਚ ਅੰਡਰਗਰਾਉਂਡ ਹੋ ਕੇ ਉਹ ਸਾਰੇ ਦੇ ਸਾਰੇ ਮਾਰ ਦਿੱਤੇ ਸੀ। ਪਰ ਕਿਹਾ ਜਾਂਦਾ ਕਿ ਇਹ ਭੈਣਾਂ ਦੇ ਬਹੁਤ ਰਕਸ਼ਕ ਸੀ, ਮਤਲਬ ਜਿਹੜੇ ਸਹੁਰੇ ਘਰੇ ਕੁੜੀਆਂ ਰਹਿੰਦੀਆਂ ਹੁੰਦੀਆਂ ਸੀ, ਉਹਨਾਂ ਦੇ ਸਹੁਰਾ ਪਰਿਵਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਸਿਰਫ ਇੱਕ ਵਾਰ ਉਹਨਾਂ ਨੂੰ ਸਮਝਾਉਂਦੇ ਸੀ। ਤੇ ਅੱਜ ਵੀ ਜੇਕਰ 2025 ਦੀ ਗੱਲ ਕਰਦੇ ਤਾਂ ਅੱਜ ਵੀ ਉਹ ਸਾਰੇ ਪਰਿਵਾਰ, ਉਹ ਧੀਆਂ ਭੈਣਾਂ ਸਾਰੀਆਂ ਖੁਸ਼ ਨੇ, ਬੜੀ ਖੁਸ਼ੀ-ਖੁਸ਼ੀ ਆਪਣਾ ਜ਼ਿੰਦਗੀ ਸਪੈਂਡ ਕਰਦੀਆਂ ਹੈ। ਸਿਰਫ ਕਿਸ ਦੀ ਵਜ੍ਹਾ ਨਾਲ? ਜਗਤਾਰ ਸਿੰਘ ਹਵਾਰਾ ਦੀ ਵਜ੍ਹਾ ਦੇ ਨਾਲ, ਕਿਉਂਕਿ ਇਹ ਇਨਸਾਨ ਨੇ ਸਿਰਫ ਇੱਕ ਵਾਰ ਉਹਨਾਂ ਦੇ ਪਰਿਵਾਰਾਂ ਨੂੰ ਸਮਝਾਇਆ ਸੀ ਕਿ ਤੁਸੀਂ ਤੰਗ ਧੀਆਂ ਭੈਣਾਂ ਨੂੰ ਨਾ ਕਰੋ, ਖਾਸ ਕਰਕੇ ਦਹੇਜ ਦੇ ਮਾਮਲੇ ਦੇ ਵਿੱਚ। ਇਹ ਸੀ ਉਹ ਜਗਤਾਰ ਸਿੰਘ ਹਵਾਰਾ ਜੋ ਕੌਮ ਦਾ ਰਕਸ਼ਕ ਸੀ, ਧੀਆਂ ਭੈਣਾਂ ਦਾ ਸੁਰੱਖਿਆ ਕਰਦਾ ਸੀ, ਉਹਨਾਂ ਦੀ ਹੈਲਪ ਕਰਦਾ ਸੀ। ਉਸ ਤੋਂ ਬਾਅਦ ਸ਼ੁਰੂ ਹੁੰਦਾ ਇੱਕ ਕਾਲਾ ਦੌਰ 1992 ਦੇ ਅੰਦਰ। 1992 ਦੇ ਅੰਦਰ ਬੇਅੰਤ ਸਿੰਘ ਸੀਐਮ ਬਣਦੇ ਆ। ਸੀਐਮ ਜਿਵੇਂ ਆਪਣਾ ਭਗਵੰਤ ਮਾਨ ਸੀਐਮ ਰਾਈਟ now, ਇਸ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਸੀਐਮ ਸੀ। ਤੇ 1992 ਦੇ ਵਿੱਚ ਜਦੋਂ ਸੀਐਮ ਬਣਦੇ ਆ ਬੇਅੰਤ ਸਿੰਘ, ਤਾਂ ਉਹ ਕੀ ਕਰਦਾ ਹੁੰਦਾ ਸੀ? ਉਹ ਸਿੱਖਾਂ ਦੇ ਮੁਕਾਬਲੇ ਕਰਾਉਂਦਾ ਹੁੰਦਾ ਸੀ, ਸਿੱਖਾਂ ਨੂੰ ਮਾਰਨ ਦੇ ਮੁਕਾਬਲੇ ਕਰਾਉਂਦਾ ਹੁੰਦਾ ਸੀ। ਤੇ ਉਸ ਟਾਈਮ 1993 ਕਿ 1994, ਮੈਨੂੰ ਪ੍ਰੋਪਰ ਡੇਟ ਯਾਦ ਨਹੀਂ ਹੈ, ਰਾਜਸਥਾਨ ਦਾ ਸੀਐਮ ਪੰਜਾਬ ਦੇ ਸੀਐਮ ਨੂੰ ਚਿੱਠੀ ਲਿਖਦਾ ਹੈ, ਤੁਹਾਡੇ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਰੁੜ੍ਹ ਕੇ ਸਾਡੀਆਂ ਨਹਿਰਾਂ ਦੇ ਵਿੱਚ ਆ ਰਹੀਆਂ ਹੈ, ਇਹਨਾਂ ਤੇ ਕੰਟਰੋਲ ਕਰੋ। ਪਰ ਉਹ ਸਾਰਾ ਕੁਝ ਕਰਦਾ ਕੌਣ ਸੀ? ਉਹ ਸਾਰਾ ਕੁਝ ਕਰਦੇ ਸੀ ਬੇਅੰਤ ਸਿੰਘ ਦੇ ਕਹਿਣ ਦੇ ਉੱਤੇ ਜੋ ਬੁੱਚੜ ਸੀ ਆਪਣੇ, ਹੁਣ ਇੱਕ ਬੁੱਚੜ ਨੂੰ ਤਾਂ ਸੰਦੀਪ ਸਿੰਘ ਨੇ ਕੜੇ ਮਾਰ-ਮਾਰ ਕੇ ਮਾਰ ਦਿੱਤਾ ਹੈ, ਪਰ ਉਸ ਟਾਈਮ ਇੱਕ ਬੇਅੰਤ ਸਿੰਘ ਬੁੱਚੜ ਹੋਰ ਹੋਇਆ ਕਰਦਾ ਸੀ। ਇੱਕ ਸੀਗਾ ਬੇਅੰਤ ਸਿੰਘ ਬੁੱਚੜ ਜੋ ਰੀਸੈਂਟਲੀ ਮਾਰਿਆ ਗਿਆ ਹੈ। ਪਰ ਸਭ ਤੋਂ ਵੱਡੀ ਚੀਜ਼ ਹੈ ਕਿ ਇਹ ਉਦੋਂ ਕਿਉਂ ਸਿੱਖਾਂ ਨੂੰ ਮਾਰਦੇ ਸੀ? ਸਿੱਖਾਂ ਨੂੰ ਇਸ ਕਰਕੇ ਮਾਰਦੇ ਸੀ ਕਿਉਂਕਿ ਇਹਨਾਂ ਨੂੰ ਹਾਈਪ ਮਿਲਦੀ ਸੀ। ਉਦੋਂ ਇਸ ਟਾਈਪ ਦਾ ਰਿਵਾਜ ਹੁੰਦਾ ਸੀ ਕਿ ਤੁਸੀਂ ਜਿੰਨੇ ਜ਼ਿਆਦਾ ਸਿੱਖਾਂ ਨੂੰ ਮਾਰੋਗੇ, ਜਿੰਨੇ ਜ਼ਿਆਦਾ ਸਿੱਖਾਂ ਦੇ ਪੁੱਤਾਂ ਨੂੰ ਮਾਰੋਗੇ, ਤੁਹਾਨੂੰ ਓਨੇ ਹੀ ਵੱਡੇ ਅਹੁਦੇ ਦਿੱਤੇ ਜਾਣਗੇ। ਇਸੇ ਕਰਕੇ ਬੇਅੰਤਾ ਬੁੱਚੜ ਨੇ ਬਹੁਤ ਸਾਰੇ ਸਿੱਖਾਂ ਭੈਣ ਭਰਾਵਾਂ ਨੂੰ ਮਾਰਿਆ, ਬਹੁਤ ਜ਼ਿਆਦਾ ਸਿੱਖਾਂ ਦੇ ਕਤਲੇਆਮ ਕੀਤੇ। ਪਰ ਇਸ ਚੀਜ਼ ਨੂੰ ਦੇਖਦੇ ਹੋਏ ਫਿਰ ਇਹਨਾਂ ਨੇ ਇੱਕ ਡਿਸੀਜਨ ਲਿਆ। 1992 ਦੇ ਵਿੱਚ ਜੋ ਸੀਐਮ ਬਣਿਆ ਸੀ ਪੰਜਾਬ ਦਾ, ਉਹਦਾ ਇੱਕ ਬਾਡੀਗਾਰਡ ਹੋਇਆ ਕਰਦਾ ਸੀਗਾ ਦਿਲਵਾਰ ਸਿੰਘ, ਦਿਲਵਾਰ ਸਿੰਘ ਉਸ ਦਾ ਨਾਮ ਸੀ। ਤੇ ਉਹਨੇ ਕੀ ਕੀਤਾ, ਆ ਕੇ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਹੱਥ ਮਿਲਾ ਲਿਆ ਸੀ। ਫਿਰ ਉਹਨਾਂ ਦੇ ਬਾਡੀਗਾਰਡ ਨੇ ਸਾਰੀ ਗੱਲ ਆ ਕੇ ਦੱਸੀ ਸੀ ਜਗਤਾਰ ਸਿੰਘ ਹਵਾਰਾ ਜੀ ਨੂੰ ਕਿ ਭਾਈ, ਆਏਂ ਆਏਂ ਕਰਕੇ ਆਪਣੇ ਸਿੱਖਾਂ ਦੇ ਪੁੱਤਾਂ ਨੂੰ ਮਾਰਿਆ ਜਾ ਰਿਹਾ ਹੈ, ਇਹ ਸਿੱਖ ਕੌਮ ਨੂੰ ਖਤਮ ਕੀਤਾ ਜਾ ਰਿਹਾ ਹੈ। ਇਹ ਬੇਅੰਤ ਸਿੰਘ ਹੈ ਜੋ ਸੀਐਮ ਹੈ, ਇਹਦੇ ਕਹਿਣ ਤੇ ਆ ਪੁਲਿਸ ਆਫੀਸਰ ਆ ਜਿੰਨੇ ਬਣੇ ਫਿਰਦੇ ਆ, ਇਹ ਸਾਰੇ ਠੋਕਦੇ ਆ ਇਹਨਾਂ ਨੂੰ, ਸਿੱਖਾਂ ਦੀਆਂ ਪੱਗਾਂ ਨੂੰ ਲਾਹੁੰਦੇ ਆ, ਸਿੱਖਾਂ ਦਾ ਸ਼ਰੇਆਮ ਕਤਲ ਕਰਦੇ ਆ, ਉਹਨਾਂ ਨੂੰ ਲਿਜਾ ਕੇ ਉਹਨਾਂ ਦਾ ਐਨਕਾਊਂਟਰ ਕਰ ਦਿੰਦੇ ਆ। ਫਿਰ 1995 ਦਾ ਦੌਰ ਆਉਂਦਾ ਹੈ, 1995 ਦਾ ਦੌਰ। ਉਹੀ ਦਿਲਵਾਰ ਸਿੰਘ ਜੋ ਬੇਅੰਤ ਸਿੰਘ ਦਾ ਬਾਡੀਗਾਰਡ ਹੋਇਆ ਕਰਦਾ ਸੀ, ਜਿਸਨੇ ਸੀਐਮ ਸਾਹਿਬ ਦੇ ਨਾਲ ਹੱਥ, ਜਿਸਨੇ, ਸੌਰੀ, ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਹੱਥ ਮਿਲਾਇਆ ਸੀ, ਉਹ ਆਪਣੇ ਆਪ ਦੇ ਨਾਲ ਇੱਕ ਬੰਬ ਬੰਨ੍ਹ ਲੈਂਦਾ ਹੈ। ਹੁਣ ਤੁਸੀਂ ਆਪ ਸੋਚ ਕੇ ਦੇਖੋ ਕਿ ਇੱਕ ਆਪਣੇ ਆਪ ਦੇ ਸਰੀਰ ਦੇ ਨਾਲ ਉਹ ਬੰਬ ਬੰਨ੍ਹ ਲੈਂਦਾ ਹੈ। ਬੰਬ ਬੰਨ੍ਹਣ ਤੋਂ ਬਾਅਦ ਉਹ ਐਂਟਰੀ ਕਰਦਾ ਹੈ ਉਸ ਸੀਐਮ ਦੇ ਰੂਮ ਦੇ ਵਿੱਚ, ਉਹ ਸੀਐਮ ਦੀ ਗੱਡੀ ਦੇ ਕੋਲੇ, ਤੇ ਉਸ ਤੋਂ ਬਾਅਦ ਉਹ ਬੰਬ ਦੇ ਨਾਲ ਸੀਐਮ ਨੂੰ ਮਾਰ ਦਿੰਦਾ ਹੈ। ਨਾਲ ਦੀ ਨਾਲ ਬੇਅੰਤ ਸਿੰਘ ਸੀਐਮ ਸੀ ਜੋ ਉਸ ਟਾਈਮ ਦਾ, ਉਸ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੇ ਨਾਲ ਹੋਰ ਵੀ 16 ਸਾਥੀਆਂ ਦੀ ਮੌਤ ਹੋ ਜਾਂਦੀ ਹੈ, ਮਤਲਬ 16 ਜਾਣੇ ਹੋਰਾਂ ਦੀ ਵੀ ਮ੍ਰਿਤੂ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਚਲੋ ਜੀ, ਕੰਮ ਬਾਹਲਾ ਭਖ ਜਾਂਦਾ ਹੈ, ਉਸ ਪਾਪੀ ਨੂੰ ਨਰਕਾਂ ਦੇ ਰਾਹ ਤੋਰ ਦਿੱਤਾ ਜਾਂਦਾ ਹੈ, ਕਿਉਂਕਿ ਉਹ ਨਰਕਾਂ ਦੇ ਰਾਹ ਵੱਲ ਹੀ ਜਾਣਾ ਉਹਦਾ ਮੇਨ ਸਹੀ ਕੰਮ ਸੀਗਾ, ਕਿਉਂਕਿ ਜਿਸ ਤਰੀਕੇ ਨਾਲ ਉਹ ਤਸ਼ੱਦਦ ਕਰਦਾ ਸੀ। ਪਰ ਉਸ ਤੋਂ ਬਾਅਦ ਕੀ ਹੁੰਦਾ ਕਿ ਜਗਤਾਰ ਸਿੰਘ ਹਵਾਰਾ ਜੀ ਨੂੰ 2004 ਦੇ ਅੰਦਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਸੌਰੀ, ਇਸ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਪਰ 2004 ਦੇ ਅੰਦਰ ਉਹ 90 ਫੁੱਟ ਸੁਰੰਗ ਪੱਟ ਕੇ ਉੱਥੋਂ ਫਰਾਰ ਹੋ ਜਾਂਦੇ ਆ, ਉੱਥੋਂ ਨਿਕਲ ਜਾਂਦੇ ਆ, ਉੱਥੋਂ ਭੱਜ ਜਾਂਦੇ ਆ। ਤੇ ਉਸ ਤੋਂ ਬਾਅਦ ਉਹਨਾਂ ਨੂੰ ਅਗੇਨ ਜਦੋਂ 2004 ਦੇ ਵਿੱਚ ਉਹ 90 ਫੁੱਟ ਸੁਰੰਗ ਪੱਟ ਕੇ ਗ੍ਰਿਫਤਾਰ, ਸੌਰੀ, ਫਰਾਰ ਹੋ ਜਾਂਦੇ ਆ, then ਉਹਨਾਂ ਨੂੰ ਫਿਰ ਦੁਬਾਰਾ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਨਵੰਬਰ 2005 ਦੇ ਵਿੱਚ ਇਹਨਾਂ ਨੂੰ ਜਥੇਦਾਰ ਬਣਾ ਦਿੱਤਾ ਜਾਂਦਾ ਹੈ, ਕੌਮੀ ਜਥੇਦਾਰ, ਜੋ ਅੱਜ ਵੀ ਯੋਧੇ ਨੇ, ਅੱਜ ਵੀ ਕੌਮੀ ਜਥੇਦਾਰ ਨੇ ਜਗਤਾਰ ਸਿੰਘ ਹਵਾਰਾ ਜੀ। ਅੱਜ ਵੀ ਬਹੁਤ ਸਾਰੇ ਮੇਰੇ ਵਰਗੇ ਜਾਂ ਮੇਰੇ ਤੋਂ ਇਲਾਵਾ ਹੋਰ ਬਹੁਤ ਸਾਰੇ ਯੂਥ ਹੈ ਜੋ ਇਹਨਾਂ ਨੂੰ ਜਾਣਦੇ ਆ, ਜੋ ਇਹਨਾਂ ਨੂੰ ਪੜ੍ਹਦੇ ਆ, ਚਾਹੇ ਉਹ ਸਿੰਗਰ ਅਰਜਨ ਢਿੱਲੋਂ ਵਰਗੇ ਹੋਣ, ਚਾਹੇ ਉਹ ਸਿੰਗਰ ਚੀਮਾ ਬਾਈ ਵਰਗੇ ਹੋਣ, ਉਹ ਸਾਰੇ ਇਹਨਾਂ ਨੂੰ ਆਈਡਲ ਮੰਨਦੇ ਤੇ ਅੱਜ ਦਾ ਯੂਥ ਵੀ ਇਹਨਾਂ ਨੂੰ ਆਈਡਲ ਮੰਨਦਾ। ਪਰ ਸਭ ਤੋਂ ਵੱਡੀ ਦੁਖਦਾਇਕ ਇਹ ਆ ਕਿ ਅੱਜ ਇਹਨਾਂ ਦੇ ਮਾਤਾ ਜੀ ਆ, ਉਹ ਹਸਪਤਾਲ ਦੇ ਵਿੱਚ ਲੜ ਰਹੇ ਆ। ਕਹਿੰਦੇ ਕਿ ਕਾਨੂੰਨ ਸਾਰਿਆਂ ਦੇ ਲਈ ਸੇਮ ਹੁੰਦਾ ਹੈ, ਬਰਾਬਰ ਹੁੰਦਾ ਹੈ, ਪਰ ਉਹਨਾਂ ਦੀ ਮਾਤਾ ਜੀ ਨੂੰ ਕਿਤੋਂ ਵੀ ਕੋਈ ਇਨਸਾਫ ਨਹੀਂ ਮਿਲਿਆ। ਪਹਿਲਾਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਉਹ ਉਹਨਾਂ ਦੀ ਮਾਫੀ ਦਿੱਤੀ ਗਈ ਸੀ, ਇਹਨਾਂ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲ ਦਿੱਤਾ ਗਿਆ ਸੀ। ਪਰ ਹੁਣ ਇਹਨਾਂ ਦੀ ਉਮਰ ਕੈਦ ਦੀ ਸਜ਼ਾ ਜਿਹੜੀ ਉਹ ਪੂਰੀ ਹੋ ਚੁੱਕੀ ਆ, ਪਰ ਇਹਨਾਂ ਨੂੰ ਅੱਜ ਵੀ ਛੱਡਿਆ ਨਹੀਂ ਗਿਆ, ਅੱਜ ਵੀ ਇਹਨਾਂ ਨੂੰ ਬਰੀ ਨਹੀਂ ਕੀਤਾ ਗਿਆ। ਸੋ ਕਿੰਨਾ ਮਤਲਬ ਕਿ ਦੁਖਦਾਇਕ ਹੈ, ਕਾਨੂੰਨ ਸਾਰਿਆਂ ਦੇ ਲਈ ਸੇਮ ਹੋਣਾ ਚਾਹੀਦਾ ਹੈ।
ਜਿਨ੍ਹਾਂ ਨੇ ਦੇਸ਼ ਨੂੰ ਲੁੱਟਿਆ, ਉਹ ਅੱਜ ਬਾਹਰ ਕੈਨੇਡਾ, ਇੰਗਲੈਂਡ ਦੇ ਵਿੱਚ ਬੈਠੇ ਆ, ਪਰ ਜਿਨ੍ਹਾਂ ਨੇ ਉਮਰਾਂ ਕੈਦਾਂ ਵੀ ਭੋਗ ਲਈਆਂ ਆਪਣੀਆਂ, ਉਹ ਅੱਜ ਵੀ ਤਿਹਾੜ ਜੇਲ੍ਹਾਂ ਦੇ ਦਿੱਲੀ ਦੇ ਵਿੱਚ ਬੰਦ ਬੈਠੇ ਆ। ਹੁਣ ਮੇਰਾ ਫਰਜ਼ ਸੀ ਤੁਹਾਡੇ ਤੱਕ ਸਾਰੀ ਇਨਫੋਰਮੇਸ਼ਨ ਸਹੀ ਪਹੁੰਚਾਉਣਾ। ਹੁਣ ਤੁਹਾਡਾ ਫਰਜ਼ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਪੰਜਾਬੀ ਹੋਣ ਦਾ ਆਪਦਾ ਅਦਾ ਕਰੋ, ਸਿੱਖ ਹੋਣ ਦਾ ਆਪਦਾ ਫਰਜ਼ ਅਦਾ ਕਰੋ। ਮੰਨਦੇ ਆ ਕਿ ਆਪਾਂ ਹੁਣ ਇਹਨਾਂ ਵਾਂਗੂ ਨਹੀਂ ਲੜ ਸਕਦੇ, ਆਪਾਂ ਇਹਨਾਂ ਵਾਂਗੂ ਯੋਧੇ ਨਹੀਂ ਬਣ ਸਕਦੇ, ਕਿਉਂਕਿ ਸਰਕਾਰਾਂ ਦੇ ਕੋਲੇ ਪਾਵਰ ਜ਼ਿਆਦੇ ਆ, ਪੁਲਿਸ ਦੀ ਪਾਵਰ ਜ਼ਿਆਦੇ ਆ, ਪਰ ਘਰੇ ਬੈਠੇ ਸ਼ੇਅਰ ਕਰਕੇ ਆਪਣੇ ਭੈਣ ਭਰਾਵਾਂ ਤੱਕ ਇਸ ਖਬਰ ਨੂੰ ਜ਼ਰੂਰ ਸਾਂਝਾ ਕਰ ਸਕਦੇ ਆ। ਸੋ ਆਪਣਾ ਫਰਜ਼ ਪੰਜਾਬੀਓ ਅਦਾ ਕਰੋ ਫਰਜ਼ ਤੇ ਨਿਭਾਓ ਆਪਣੀ ਜ਼ਿੰਮੇਵਾਰੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਮੇਰਾ ਪੇਜ ਨੂੰ ਫੋਲੋ ਕਰਕੇ। ਧੰਨਵਾਦ।